ਫਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ ਜਿਹੜੇ ਸਾਡੇ ਮੰਦਰ ਨੇ ਅਖੰਡ ਵਾਲਾ ਛਾਟਾ ਦੇ ਵਿੱਚ ਉੱਥੇ ਇੱਕ ਧਮਾਕਾ ਹੋਇਆ ਸੀਗਾ ਉਹ ਚ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਵਿੱਚ ਔਰ throwing ਹੋਈ ਸੀ ਉੱਥੇ ਉਹਤੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰ ਪੁਲਿਸ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟਰਵਿਊ ਲੈਂਦੇ ਹੋਏ ਅਸੀਂ ਬੰਦਾ ਬੰਦੇ ਆਇਡੈਂਟੀਫਾਈ ਕੀਤੇ ਕਿ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ 'ਚ ਸਾਡਾ ਇੱਕ ਇੱਕ ਹੈੱਡ ਕਨਸਟੇਬਲ ਹੈ ਗੁਰਪ੍ਰੀਤ ਸਿੰਘ ਉਹਦੀ ਖੱਬੀ ਬਾਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇਨਸਪੈਕਟਰ ਜਿਹੜੇ ਉਹਨਾਂ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ ਤੇ ਉਹ ਇਹ ਜਦੋਂ ਇਹ ਪੰਜ ਰਾਉਂਡਸ ਫਾਇਰ ਕੀਤੇ ਗਏ ਜਿਹੜਾ ਮੁਲਜ਼ਮ ਹੈ ਜਦੀ ਪਛਾਣ ਕੀਤੀ ਗਈ ਗੁਰਸਿੱਧ ਸਿੰਘ সিদ্দিকੀ ਵਾਸੀ ਪਿੰਡ ਬਲਲ ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ ਸਾਡੇ ਹੈੱਡ ਕਨਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਸਿਦਕੀ ਹੈ ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫੋਰ ਮੈਡੀਕਲ ਟਰੀਟਮੈਂਟ ਉਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਉਹ ਡੈਥ ਹੋ ਗਈ ਹੈ ਤਾਂ ਮੈਂ ਇਸ ਦੇ ਵਿੱਚ ਸਾਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿਦਕੀ ਹੈ ਬੰਦਾ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਸਨੇਚਿੰਗ ਦੇ ਨਾਲ 25 ਆਰਮਜ਼ ਐਕਟ ਵੀ ਲੱਗਿਆ ਕਿ ਉਸਤਾਲ ਦੀ ਨੋਕ ਤੇ ਦੋ ਸਨੇਚਿੰਗਸ ਦੇ ਮੁਕਦਮੇ ਪੁਰਾਣੇ ਨੇ ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ ਹੈ ਇਹ ਦੂਜਾ ਦਾ ਸਾਥੀ ਹੈ ਵਿਸ਼ਾਲ ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਹੈ ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਤੇ 25 ਆਰਮਜ਼ ਐਕਟ ਦੇ ਔਰ 304 ਦੇ ਹੀਨੀਅਰਸ ਕ੍ਰਾਈਮ ਦੇ ਪਰਚੇ ਦਰਜ ਹੈ ਵਿਸ਼ਾਲ ਜੇ ਫਰਾਰ ਹੈ ਮੋਟਰਸਾਈਕਲ ਨੇ ਨਾ ਬਰਾਮਦ ਹੋਇਆ ਉਹ ਜਿਹੜਾ ਪਿਸਟਲ ਹੈ ਉਹ 0.30 ਬੋਰ ਹੈ ਔਰ ਉਹ ਚੋ ਪੰਜ ਫਾਇਰ ਹੈ ਨਾ ਵੱਲੋਂ ਫਾਇਰ ਕੀਤੇ ਗਏ ਇੰਸਪੈਕਟਰ ਵਿਨੋਦ ਕੁਮਾਰ ਐਸ ਐਚ ਓ ਛਾਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮਲਾਜ਼ਮ ਹੈ ਉਹਦੀ ਵੀ ਟਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਤੋ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਰੇਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਮਨੀ ਫਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਐ ਮੈਂ ਜਿਵੇਂ ਉਸਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਪਰਾਤਾ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕ੍ਰਾਸ ਬਾਰਡਰ ਕੀਤੇ ਜਾ ਰਹੇ ਹੈ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਆ ਦੇ ਵਿੱਚ ਬਦਮਨੀ ਫਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦਾ ਇੱਕ ਨਤੀਜਾ ਹੈ ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿਨਾ ਮਨਜੋਗ ਡੀਜੀਪ ਸਾਹਿਬ ਮਨਜੋਗ ਸੀਐਮ ਸਾਹਿਬ ਵੱਲੋਂ ਏ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ ਜਿਨ੍ਹਾਂ ਨੇ ਬਹੁਤ ਤੁਸੀਂ ਸਮਝੋ ਵੀ ਸਵਾ ਦਿਨ ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਵੀ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ ਪਰ ਕਿਹਦੇ ਗੈਰਕਾਨੂੰਨੀ ਕੰਮ ਕੀ ਕਰਦੇ ਸੀ ਕਨੈਕਸ਼ਨ ਕੀ ਹੈ ਸਾਰੇ ਇਹਨਾਂ ਦਾ ਦੇਖੋ ਜਿੰਨੀ ਇੱਕ ਗੱਲ ਸਾਨੂੰ ਪਤਾ ਲੱਗੀ ਹੈ ਉਹ ਦੂਸਰੇ ਮੁਲਜ਼ਮ ਦੇ ਪਤਾ ਫੜੇ ਜਾਣ ਤੋਂ ਬਾਅਦ ਹੋਰ ਵੀ ਕਲੀਅਰ ਹੋ ਜਾਏਗੀ ਪਰ ਬਾਹਰ ਬੈਠੇ ਇਸੇ ਬੰਦੇ ਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਔਰ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਤਾਰ ਫੇਰ ਉਹੀ ਕ੍ਰਾਸ ਬਾਰਡਰ ਚਲੇ ਜਾਂਦੇ ਆ ਤਾਂ ਉਹਦੇ ਤੇ ਅਸੀਂ ਸਾਡਾ ਟੈਕਨੀਕਲੀ ਤੇ ਪ੍ਰੋਫੈਸ਼ਨਲੀ ਕੰਮ ਕਰ ਰਹੀਆਂ ਸਾਡੀਆਂ ਟੀਮਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਮੇਨ ਗੱਲ ਤਾਂ ਇਹੀ ਹੈ ਕਿ ਪੈਸੇ ਦੇ ਲਾਲਚ ਨਾਲ ਲੱਗਦਾ ਜੋ ਮੈਨੂੰ ਬਹੁਤ ਛੋਟੇ ਪੈਸੇ ਦੇ ਲਾਲਚ ਨਾਲ ਇਹ ਕੰਮ ਕੀਤਾ ਹੈ ਕਿ ਨਹੀਂ ਉਮਰਾ ਕਿੰਨੀਆਂ ਕਿੰਨੀਆਂ ਨੇ ਤੇ ਗੁਰਸਿੱਦਕ ਦੀ ਮੌਤ ਹੋਈ ਉਹ ਟਾਰਗੇਟ ਹਾਂਜੀ ਗੁਰਸਿੱਦਕ ਇਹ ਕੋਈ ਪੈਸਾ ਵਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਐਸਚਨਿੰਗ ਹੋਏਗੀ ਦੂਜੇ ਅਕਿਊਜ਼ ਦੇ ਸਾਰੇ ਸਵਾਲਾਂ ਦਾ ਜਵਾਬ ਮੈਂ ਦਵਾਂਗਾ ਆਪਾਂ ਮੌਕੇ ਤੇ ਆਏ ਇਸ ਗੱਲ ਕਰਕੇ ਤੁਹਾਡਾ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਕੀਤੀ ਜਾਵੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਘਟਨਾਕ੍ਰਮ ਦੇ ਵਿੱਚ ਪੁਲਿਸ ਸਟ੍ਰੈਸ ਕਰਕੇ ਮਗਰ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਇੱਥੇ ਇਨਕਾਊਂਟਰ ਹੁੰਦਾ ਉਹਦੇ ਸਾਡੇ ਬੰਦੇ ਵੀ ਜ਼ਖਮੀ ਹੁੰਦੇ ਆ ਮੁਲਜ਼ਮ ਦੇ ਵੀ ਗੋਲੀ ਲੱਗਦੀ ਹੈ ਉਹਦੇ ਚ ਉਹਨਾਂ ਦਾ ਜਿਹੜਾ ਹਸਪੀਟਲ ਦੇ ਵਿੱਚ ਸਾਡਾ ਮੁਲਾਜ਼ਮ ਜਿਹੜਾ ਉਹ ਜਿਹੜੇ ਲਾ ਗੱਡੀ ਜਿੱਕੀ ਸਾਹਿਬ ਨੇ ਕਿਹਾ ਉਹਦੇ ਵਿੱਚ ਤਿੰਨ ਬੰਦੇ ਜਿਹੜੇ ਐ ਦੱਸੇ ਗਏ ਸੀ ਕਿ ਤਿੰਨ ਬੰਦੇ ਬਿਹਾਰ ਤੋਂ ਗ੍ਰਫਤਾਰ ਕੀਤੇ ਜਾਂਦੇ ਉਹਨਾਂ ਦਾ ਕੋਈ ਉਹ ਉਹ ਵੀ ਨਾਲ ਅਲੱਗ-ਅਲੱਗ ਚੱਲ ਰਿਹਾ ਬਟ ਇਹ ਡਿਫਰੈਂਟ ਇਹਦਾ ਜੇ ਉਹਦੇ ਨਾਲ ਕੋਈ ਮਤਲਬ ਕਨੈਕਸ਼ਨ ਨਹੀਂ ਸਾਹਮਣੇ ਆਇਆ ਔਰ ਉਹ ਡਿਫਰੈਂਟ ਚੀਜ਼ ਆ ਹੈ ਉਹ ਵੀ ਇੱਕ ਟੈਰਰ ਨਾਰਕੋ ਮੋਡਿਊਲ ਹੈ ਉਦੇ ਤੇ ਅਸੀਂ ਰਿਮਾਂਡ ਲਿਆ ਹੋਇਆ ਉਹ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਮੇਨ ਕਿਹੜਾ ਚੋਰੀ ਕਰਕੇ ਲਿਆ ਗਿਆ ਨਹੀਂ ਮੋਟਰਸਾਈਕਲ ਦੇ ਪਿੱਛੇ ਇਹਨਾਂ ਦੇ ਬਾਰੇ ਮੋਟਰਸਾਈਕਲ ਚੋਰੀ ਦੀ ਹੈ ਕਿ ਆਪਣਾ ਇਹਨਾਂ ਦਾ ਮੋਟਰਸਾਈਕਲ ਕਿਸੇ ਵਰਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਹੈ ਉਹ ਤੋਂ ਪੁੱਛਿਆ ਉਹ ਤੋਂ ਮੰਗ ਕੇ ਲੈ ਕੇ ਗਏ ਸਰ ਸੀਸੀਟੀਵੀ ਤੇ ਵੇਜ ਰਾ ਝੰਡਾ ਲਗਾਇਆ ਉਹ ਕੀ ਮੰਸ਼ਾ ਕੀ ਸੀ ਕਿਹੜਾ ਝੰਡਾ ਸੀ ਕੀ ਸੀ ਦੇਖੋ ਅਜੇ ਤਾਂ ਬੰਦੇ ਦੀ ਕੁਐਸਚਨਿੰਗ ਨਹੀਂ ਹੋਈ ਭਾਈ ਸਾਹਿਬ ਮੈਂ ਉਹਦਾ ਜਵਾਬ ਉਹਦੇ ਹੀ ਦੇ ਸਕਾਂਗਾ ਜਦੋਂ ਅਸੀਂ ਕੁਐਸਚਨਿੰਗ ਕਰ ਲਾਂਗੇ ਔਰ ਸਾਨੂੰ ਸਾਰੇ ਫੈਕਟਸ ਕਲੀਅਰ ਹੋ ਜਾਣਗੇ ਮੈਂ ਕਿ ਐਮੀ ਅਨਵੈਰੀਫਾਈਡ ਗੱਲ ਮੈਂ ਨਹੀਂ ਕਰਨਾ ਚਾਹੁੰਦਾ ਸਰ ਗ੍ਰੇਨੇਡ ਕਿੱਥੋਂ ਲੈਂਦਾ ਸੀ ਕੋਈ ਦੱਸਿਆ ਇਹਨਾਂ ਨੇ ਕੁਝ ਵੀ ਨਹੀਂ ਪਾਈ ਸਾਹਿਬ ਜਿੰਨੀ ਗੱਲ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਦੋਂ ਦੂਸਰਾ ਮਲਜ਼ਮ ਫੜਿਆ ਜਾਏਗਾ ਉਸ ਤੋਂ ਗੱਲ ਇਹ ਸਾਰੀ ਕਲੀਅਰ ਹੋ ਜਾਈ ਥੈਂਕ ਯੂ ਥੈਂਕ ਯੂ